ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਠੀਕ ਠਾਕ? ਵੀਰ ਜੀ, ਲੁੱਕ ਫੈ ਪਾਉਣ ਦੇ ਬਹੁਤ ਜ਼ਿਆਦਾ ਫਾਇਦੇ ਨੇ। ਜਦੋਂ ਆਪਾਂ ਲੈਂਟਰ ਪਾਉਂਦੇ ਹਾਂ ਅਤੇ ਦੋ ਸਾਲ ਬਾਅਦ ਲੁੱਕ ਜ਼ਰੂਰੀ ਪਾਓ ਜੀ। ਜਦੋਂ ਆਪਾਂ ਲੁੱਕ ਨਹੀਂ ਪਾਉਂਦੇ, ਉਦੋਂ ਆਪਣੇ ਲੈਂਟਰ 'ਚ ਸਲਾਬ ਪੈਣੀ ਚਾਲੂ ਹੋ ਜਾਂਦੀ ਹੈ ਜੀ। ਕਈ ਲੋਕ ਵੀਰ ਕੀ ਕਰਦੇ ਆ, ਲੈਂਟਰ ਪਾ ਕੇ ਅਤੇ ਮਗਰ ਦੀ ਮਗਰ ਟਾਇਲ ਲਾ ਦਿੰਦੇ ਆ, ਅਤੇ ਉਹ ਜਿਹੜੀ ਸਲਾਬ ਆ, ਉਹ ਸਲਾਬ ਮੰਨ ਕੇ ਚੱਲੋ ਨਹੀਂ ਜਾਂਦੀ। ਜੋ ਆਪਾਂ ਭਾਵੇਂ ਟਾਇਲ ਲਾ ਦਈਏ ਉੱਪਰ, ਟਾਇਲ ਵੀ ਜਦੋਂ ਲਾ ਦਿੰਦੇ ਹਾਂ, ਜਦੋਂ ਜ਼ਿਆਦਾ ਮੀਂਹ ਪੈਂਦਾ ਹੈ, ਉਦੋਂ ਟਾਇਲ ਦੇ ਵਿੱਚ ਵੀ ਸਲਾਬ ਜਾ ਕੇ ਲੈਂਟਰ ਨੂੰ ਨੁਕਸਾਨ ਕਰਦੀ ਆ। ਮੇਰੀ ਸਲਾਹ ਇਹ ਹੈ ਕਿ ਸਭ ਤੋਂ ਪਹਿਲਾਂ ਤੁਸੀਂ ਜਦੋਂ ਵੀ ਲੈਂਟਰ ਲੈਂਟਰ ਨੂੰ ਘੱਟ ਤੋਂ ਘੱਟ ਵੀ ਸਾਲ ਦੋ ਸਾਲ ਬਾਅਦ ਲੈਂਟਰ ਪੈ ਜਾਂਦਾ, ਦੋ ਸਾਲ ਬਾਅਦ ਇਹ 'ਤੇ ਲੁੱਕ ਪਾਓ। ਜੇ ਨਹੀਂ ਵੀ ਆ ਤਾਂ ਭਾਵੇਂ ਲੈਂਟਰ ਤੇ ਨਵੇਂ ਨਵੇਂ 'ਤੇ ਲੁੱਕ ਪਾ ਕੇ ਉੱਪਰ ਟਾਇਲ ਲਾ ਦਿਓ, ਜਿਹਨੂੰ ਛੇਤੀ ਹੈ ਜਿਹਨੇ ਕੰਮ ਕਰਨਾ। ਅਤੇ ਅਸੀਂ ਤਾਂ ਘੱਟ ਤੋਂ ਘੱਟ ਵੀ ਸਾਲ, ਡੇਢ ਸਾਲ, ਦੋ ਸਾਲ ਬਾਅਦ ਲੁੱਕ ਪਾਉਂਦੇ ਹਾਂ। ਲੁੱਕ ਘੱਟ ਤੋਂ ਘੱਟ ਅਸੀਂ ਪਾਉਂਦੇ ਹਾਂ।